ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਇਤਵਾਰ ਵਾਲੇ ਦਿਨ ਜਦੋਂ ਆਰਾਮ ਕਰਨ ਦਾ ਦਿਨ ਹੁੰਦਾ ਹੈ, ਤੁਸੀਂ ਉਪਰਾਲਾ ਕਰਕੇ ਸਾਰੇ ਇੱਥੇ ਪਹੁੰਚੇ। ਮੈਂ ਜਿੱਥੇ ਵੀ ਜਾਂਦਾ ਸੀ, ਏਅਰਪੋਰਟ ਦੀ ਗੱਲ ਕਰਦਾ ਸੀ। ਮੈਂ ਕਿਹਾ ਕਿਤੇ ਇਹ ਨਾ ਹੋਵੇ ਮੇਰੇ ਕਾਉਂਸਲਰ ਤੇ ਮੇਰੇ ਵਾਰਡ ਇੰਚਾਰਜ ਹੀ ਨਾ ਮੇਰੇ ਤੇ ਵਿਸ਼ਵਾਸ ਕਰਦੇ ਹੋਣ ਵੀ ਦੇਖਿਆ ਤਾਂ ਕਦੀ ਹੈ ਨਹੀਂ। ਤੇ ਬਾਕੀ ਕੁਝ ਲੁਧਿਆਣੇ ਸ਼ਹਿਰ ਦੇ ਵੀ ਵਾਸੀ ਆਏ ਆ, ਸਾਡੇ ਪ੍ਰੈਸ ਦੇ ਭਰਾ ਆਏ ਆ, ਮੈਂ ਇਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ। ਭੈਣ ਇੱਕੋ ਹੀ ਲੱਗਦੀ ਪ੍ਰੈਸ ਵਾਲੀ। ਤੇ ਇਹ ਤੁਸੀਂ ਇਤਵਾਰ ਵਾਲੇ ਦਿਨ ਆਏ। ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ੍ਰੀ ਅਕਾਲ। ਤੁਸੀਂ ਦੇਖ ਹੀ ਲਿਆ ਹੋਣਾ ਏਅਰਪੋਰਟ। ਇਹ ਏਅਰਪੋਰਟ ਜੀ 25 ਸਾਲ ਦਾ, ਜੇ ਤੁਸੀਂ ਗੂਗਲ ਵੀ ਕਰ ਲੋਗੇ ਨਾ, 25 ਸਾਲ ਪਹਿਲਾਂ ਇੱਕ ਖਬਰ ਮਿਲ ਜਾਂਦੀ ਟ੍ਰਿਬਿਊਨ ਦੀ ਕਿ ਹਲਵਾਰਾ ਏਅਰਪੋਰਟ ਦੀਆਂ ਗੱਲਾਂ ਚੱਲ ਰਹੀਆਂ। ਫਿਰ ਵਿੱਚੋਂ ਕਦੀ ਲਾਡੋਵਾਲ ਲੈ ਗਏ ਕਿ ਜੀ ਹੁਣ ਉੱਥੇ ਏਅਰਪੋਰਟ ਬਣੂ। ਜਦੋਂ ਉੱਥੇ ਦੀਆਂ ਜਗ੍ਹਾ ਵੇਚ ਵੂਚ ਲਈਆਂ ਲੋਕਾਂ ਨੇ, ਪਹਿਲਾਂ ਖਰੀਦ ਲਈਆਂ, ਫਿਰ ਵੇਚ ਲਈਆਂ, ਫਿਰ ਹਲਵਾਰਾ ਆ ਗਿਆ। ਸੋ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਹਿੰਮਤ ਮਾਰ ਕੇ ਸਾਨੂੰ ਏਅਰਪੋਰਟ ਬਣਨ ਲਈ ਪੈਸੇ ਸੈਂਕਸ਼ਨ ਕਰਤੇ। 50 ਕਰੋੜ ਰੁਪਇਆ ਇਹਨਾਂ ਨੇ 11ਵੇਂ ਮਹੀਨੇ 22 ਵਿੱਚ ਸੈਂਕਸ਼ਨ ਕੀਤੇ, ਜਿਹੜੇ ਮੀਟਿੰਗ ਵਿੱਚ। ਉਹਦੇ ਵਿੱਚ ਕੁਝ ਹਿੱਸਾ ਗਲਾਡਾ ਨੇ ਦਿੱਤਾ, ਕੁਝ ਹਿੱਸਾ ਫਾਈਨੈਂਸ ਡਿਪਾਰਟਮੈਂਟ ਨੇ ਦਿੱਤਾ, ਮਤਲਬ ਸਟੇਟ ਗਵਰਨਮੈਂਟ ਨੇ ਦਿੱਤਾ। ਔਰ ਉਹਦੇ ਕਰਕੇ ਅੱਜ ਇਹ ਅਸਲੀਅਤ ਹੋ ਗਈ ਹੈ ਹਲਵਾਰਾ ਏਅਰਪੋਰਟ। ਹੁਣ ਸਿਰਫ 27 ਤਰੀਕ ਨੂੰ ਏਅਰਪੋਰਟ ਅਥਾਰਟੀ ਵਾਲੇ ਆਏ ਸੀ, ਇੰਸਪੈਕਸ਼ਨ ਕਰ ਗਏ ਆ ਇੱਕ। 30 ਤਰੀਕ ਨੂੰ ਦੁਬਾਰਾ ਮੀਟਿੰਗ ਹੈ, ਐਸੇ 30 ਨੂੰ, ਬੁੱਧਵਾਰ ਹੋ ਗਿਆ ਫਿਰ। ਔਰ ਜਦੋਂ ਏਅਰਪੋਰਟ ਅਥਾਰਟੀ ਵਾਲੇ ਇਹਦਾ ਹੈਂਡਓਵਰ ਲੈ ਲੈਣਗੇ, ਉਸ ਤੋਂ ਬਾਅਦ ਏਅਰ ਇੰਡੀਆ ਵਾਲੇ ਆਪਣੇ ਆਪਰੇਸ਼ਨ ਚਾਲੂ ਕਰਨ ਲਈ ਆਫਿਸਿਸ ਬਣਾਉਣੇ, ਸਟਾਫ ਭੇਜਣਾ, ਉਹ ਸਾਰਾ ਪ੍ਰੋਸੈਸ ਚਾਲੂ ਹੋ ਜਾਏਗਾ। ਹੁਣ ਏਅਰਪੋਰਟ 100% ਕੰਪਲੀਟ ਹੈ। ਮੈਂ ਤੁਹਾਨੂੰ ਇਹੀ ਅੱਜ ਮੈਂ ਚਾਹੁੰਦਾ ਸੀ ਕਿ ਤੁਸੀਂ ਆਪ ਦੇਖੋ, ਇੱਥੇ ਕੋਈ ਕੰਮ ਪੈਂਡਿੰਗ ਨਹੀਂ ਹੈ, ਬਟ ਏਅਰਪੋਰਟ ਅਥਾਰਟੀ ਦੀਆਂ ਕੋਈ ਫਾਰਮੈਲਿਟੀਜ਼ ਹੁੰਦੀਆਂ। ਇੱਕ ਕੋਈ ਦੀਵਾਰ ਦਾ ਡਿਜ਼ਾਈਨ ਸੀਗਾ, ਉਹ ਉਹਨਾਂ ਨੇ, ਉਹ ਈਜ਼ੂ ਹੋਣਾ ਹੈ, ਹਾਂਜੀ। ਹਾਂ, ਤੁਸੀਂ ਦੱਸੋ ਐਕਸੀ, ਇਹ ਕਿੱਥੇ, ਜਿਹੜੀ ਬਾਰਬਡ ਵਾਇਰ ਕਿੱਥੇ ਸੀ ਜਿਹੜੀ ਉਹ ਕਹਿ ਕੇ ਗਏ?
ਹਾਂਜੀ।
ਬਿਲਡਿੰਗ ਵੀ ਤਾਂ ਸਰ ਲਾਈਨ ਹੈਗੀ ਹੈ, ਪੂਰੀ ਚੇਨ ਲਿੰਕ ਫੈਂਸਿੰਗ ਹੋਈ ਹੈ। ਸਰ, ਜੋ ਸਿਕਿਉਰਿਟੀ ਬੈਠੀ ਹੋਈ ਹੈ, ਉਹਨਾਂ ਦੀ ਥੋੜਾ ਸਿਕਿਉਰਿਟੀ ਵਿੱਚ ਕਿਉਂਕਿ ਹਲਵਾਰਾ ਜਿਹੜਾ ਹੈਗਾ ਇੰਟਰਨੈਸ਼ਨਲ ਤੇ ਉਹਦਾ ਦੇਸ਼ ਹੈ, ਉਹਦੀ ਸਿਕਿਉਰਿਟੀ ਦੇ ਨਾਲ ਨਾਲ ਉਹਨਾਂ ਸੋਲਿਡ ਵਾਲ ਬਣਾਇਆ ਗਿਆ, ਉਹ ਵੀ ਸਰ।
ਹੋਇਆ ਕਿ ਜਦੋਂ ਪਹਿਲਾਂ ਅਸੀਂ ਡਿਜ਼ਾਈਨ ਅਪਰੂਵ ਕਰਾਇਆ ਏਅਰਪੋਰਟ ਅਥਾਰਟੀ ਤੋਂ, ਜਿਹੜਾ ਉਹਨਾਂ ਨੇ ਅਪਰੂਵ ਕੀਤਾ, ਉਹਦੇ 'ਚ ਉਹਨਾਂ ਨੇ ਪਾਸ ਕਰਤੀ ਸੀ ਚੇਨ ਲਿੰਕ ਫੈਂਸਿੰਗ। ਹੁਣ ਜਦੋਂ ਇੰਸਪੈਕਸ਼ਨ ਕਰਨ ਆਏ, ਕਹਿੰਦੇ ਜੀ ਦੀਵਾਰ ਕਰ ਦਿਓ। ਸੋ ਉਹ ਦੀਵਾਰ ਦਾ ਕੰਮ ਵੀ ਚੱਲ ਰਿਹਾ ਹੈ ਤੇ ਜੋ ਵੀ ਦੋ ਤਿੰਨ ਛੋਟੀਆਂ ਛੋਟੀਆਂ ਚੀਜ਼ਾਂ ਹੋਰ ਕਹਿ ਕੇ ਗਏ ਸੀ, ਉਹ ਕਰ ਰਹੇ ਆ। ਸੋ ਹੁਣ ਇੰਤਜ਼ਾਰ ਸਾਡੀ ਇਹ ਹੈ ਕਿ ਕਿਸੇ ਤਰੀਕੇ ਵੀ ਇਹ ਹੈਂਡਓਵਰ ਲੈ ਲੈਣ ਔਰ ਇੱਥੋਂ ਫਲਾਈਟਾਂ ਚਾਲੂ ਹੋਣ। ਪਹਿਲੀ ਮੀਟਿੰਗ 'ਚ 50 ਕਰੋੜ ਰੁਪਇਆ ਦੇ ਲਈ ਪਾਸ ਹੋਇਆ ਸੀ, ਪਰ ਅਲਟੀਮੇਟਲੀ ਕਿਉਂਕਿ ਖਰਚਾ ਵੱਧਦਾ ਰਿਹਾ, ਹੋਰ ਚੀਜ਼ਾਂ ਵਧੀ, ਜਿਸ ਤਰ੍ਹਾਂ ਜਿਸ ਤਰ੍ਹਾਂ ਬਣਿਆ, ਮੇਰੇ ਖਿਆਲ ਹੁਣ 70, ਨਹੀਂ ਨਹੀਂ, ਉਸ ਤੋਂ ਬਾਅਦ ਵੀ ਤਾਂ ਹੋਰ ਲੱਗਿਆ। ਸੋ ਅਰਾਊਂਡ 60 ਕਰੋੜ ਦੇ ਆਸ-ਪਾਸ ਟੋਟਲ ਲੱਗਿਆ ਏਅਰਪੋਰਟ ਤੇ, ਤੇ ਹੁਣ ਏਅਰਪੋਰਟ ਬਿਲਕੁਲ ਪੂਰਾ ਤਿਆਰ ਹੈ। ਇਹਦੇ ਵਿੱਚ ਇਹ ਜਿਹੜੇ ਸਾਡਾ ਟੈਕਸੀ ਵੇ ਹੈ, ਜਿੱਥੇ ਉਹ ਏਅਰਕ੍ਰਾਫਟ ਆ ਕੇ ਰੁਕਦੇ ਆ, ਉਹ ਦੋ ਏਅਰਕ੍ਰਾਫਟ ਦਾ ਹੈਗਾ ਸਾਡੇ ਕੋਲ, ਤਾਂ ਦੋ ਏਅਰਕ੍ਰਾਫਟ ਦਾ ਬਹੁਤ ਹੁੰਦਾ ਹੈ, ਕਿਉਂਕਿ ਜੇ ਦੋ ਏਅਰਕ੍ਰਾਫਟ ਐਟ ਏ ਟਾਈਮ ਹੁੰਦੇ, ਉਹਨਾਂ ਨੇ ਘੰਟਾ ਕੁ ਰੁਕਣਾ ਹੁੰਦਾ ਹੈ। ਤੇ ਜੇ ਆਪਾਂ ਪੂਰੇ ਦਿਨ ਚ ਲਾ ਲਈਏ, 12-14 ਫਲਾਈਟਾਂ ਮਿਨੀਮਮ ਹੈ ਕਿ ਇਸ ਇਨਫਰਾਸਟ੍ਰਕਚਰ ਨਾਲ ਉਹ ਹੈਂਡਲ ਹੋ ਸਕਦੀ ਹੈ, ਉਸ ਤੋਂ ਵੱਧ ਵੀ ਹੋ ਸਕਦੀ ਹੈ। ਬਟ ਏਅਰ ਇੰਡੀਆ ਨੇ ਸ਼ੁਰੂ ਤੋਂ ਸਾਨੂੰ ਦੋ ਫਲਾਈਟਾਂ ਕਨਫਰਮ ਕੀਤੀਆਂ, ਪਰ ਜੇ ਸਾਨੂੰ ਜ਼ਰੂਰਤ ਹੋਰ ਪਏਗੀ, ਜਗ੍ਹਾ ਹੈਗੀ ਸਾਡੇ ਕੋਲ, ਜਿਹੜਾ ਜਿੱਥੇ ਏਅਰਕ੍ਰਾਫਟ ਖੜੇ ਹੁੰਦੇ, ਜਿਹਨੂੰ ਹੈਂਗਰ ਕਹਿੰਦੇ ਆ, ਜਾਂ ਜਿੱਥੇ ਪਾਰਕਿੰਗ ਬੇ ਹੈ ਏਅਰਕ੍ਰਾਫਟ ਦਾ, ਉਹ ਵੱਧ ਵੀ ਸਕਦਾ, ਦੋ ਤੋਂ ਚਾਰ ਹੋ ਸਕਦਾ। ਹੋਰ ਕਿਸੇ ਦਾ ਕੋਈ ਸਵਾਲ ਹੋਵੇ, ਕੁਛ ਹੋਵੇ, ਦੱਸੋ ਮੈਨੂੰ। ਦੇਖੋ, ਡੈਡਲਾਈਨ ਦੇਣ ਦੇ ਵੀ ਦੋ ਕਾਰਨ ਹੁੰਦੇ। ਇੱਕ ਬੰਦਿਆਂ ਨੂੰ ਕੰਮ ਵੀ ਜਲਦੀ ਕਰਾਉਣਾ ਹੁੰਦਾ ਹੈ, ਕਈ ਵਾਰੀ ਦੇਣੀ ਪੈਂਦੀ ਹੈ, ਏਜੰਸੀਆਂ ਨੂੰ ਦੇਣੀ ਪੈਂਦੀ ਡੈਡਲਾਈਨ। ਪਰ ਆਪਣਾ ਜਿਹੜਾ ਏਅਰਪੋਰਟ ਬਣ ਰਿਹਾ, ਇਹ ਕੋਈ ਲੇਟ ਨਹੀਂ ਹੈਗਾ, ਇੰਨਾ ਕੁ 1.5-2 ਸਾਲ ਲੱਗ ਹੀ ਜਾਂਦੇ ਆ ਏਅਰਪੋਰਟ ਬਣਨ 'ਚ। ਬਾਕੀ ਡੈਡਲਾਈਨਾਂ, ਤੁਹਾਡੀ ਗੱਲ ਠੀਕ ਹੈ, ਠੀਕ ਦਿੱਤੀਆਂ ਗਈਆਂ, ਕਈ ਵਾਰੀ ਕ੍ਰਾਸ ਹੋ ਜਾਂਦੀਆਂ। ਇਹ ਡੈਡਲਾਈਨਾਂ ਏਜੰਸੀਆਂ ਨੂੰ ਵੀ ਦਿੱਤੀਆਂ ਜਾਂਦੀਆਂ, ਜਿਹੜੇ PWD department ਆ ਉਹਨੂੰ ਦਿੱਤੀ ਜਾਂਦੀ ਹੈ, ਔਰ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਜਦੋਂ ਡੈਡਲਾਈਨ ਦੋ, ਇਹਦੇ 'ਚ ਮਹੀਨਾ 2 ਮਹੀਨੇ ਫਾਲਤੂ ਲੱਗ ਸਕਦੇ। ਹੁਣ ਜਿਹੜੀ ਨਵੀਂ ਡੈਡਲਾਈਨ ਤੁਸੀਂ ਮੰਗ ਰਹੇ ਹੋ, 25 ਸਾਲ ਡੈਡਲਾਈਨਾਂ ਹੀ ਚੱਲਦੀਆਂ ਰਹੀਆਂ, ਹੁਣ ਤਾਂ ਮਹੀਨਿਆਂ ਦੀ ਗੱਲ ਹੈ ਸਰਦਾਰ ਸਾਹਿਬ।
ਇਹ 2 ਮਹੀਨੇ ਲੱਗਣ, 2.5 ਮਹੀਨੇ ਲੱਗਣ, ਪਰ ਹੁਣ ਸਾਰਾ ਕੁਝ ਸੈੱਟ ਹੈ। ਏਅਰਪੋਰਟ ਤੁਸੀਂ ਦੇਖ ਰਹੇ ਹੋ, ਤਿਆਰ ਹੈ। ਏਅਰ ਇੰਡੀਆ ਤੁਹਾਨੂੰ ਪਤਾ ਔਨ ਬੋਰਡ ਆ ਚੁੱਕਾ ਹੈ, ਚਿੱਠੀ ਵੀ ਮੈਂ ਪ੍ਰੈਸ ਨੂੰ ਦੇ ਚੁੱਕਾ ਉਹਨਾਂ ਦੀ। ਹੁਣ ਸਿਰਫ ਇੰਤਜ਼ਾਰ ਹੈ ਕਿ ਏਅਰਪੋਰਟ ਅਥਾਰਟੀ ਟੇਕ ਓਵਰ ਕਰ ਦੇ ਔਰ ਏਅਰਪੋਰਟ ਦੇ
ਉਹ ਨਾਮ ਸੀ ਦੇ ਨਾਮ ਤੇ ਪਾਸ ਹੋ ਗਿਆ ਸੀ। ਉਹ ਵਿਧਾਨ ਸਭਾ ਪਾਸ ਹੋਇਆ ਸੀ।
ਇਸ ਤਰ੍ਹਾਂ ਜੀ, ਜਿਹੜਾ ਏਅਰਪੋਰਟ ਦਾ ਨਾਮ ਹੈ, ਹਿੰਦੁਸਤਾਨ ਦਾ ਕੋਈ ਵੀ ਏਅਰਪੋਰਟ ਹੋਵੇ, ਉਹ ਸਟੇਟ ਗਵਰਨਮੈਂਟ ਦੀ ਪਾਵਰ ਨਹੀਂ ਹੁੰਦੀ ਉਹਦਾ ਨਾਮ ਰੱਖ ਸਕਣ। ਨਾਮ ਇੱਥੋਂ ਰਿਕਮੈਂਡ ਹੋ ਕੇ ਉਹਨਾਂ ਨੇ ਭੇਜਤਾ ਸੈਂਟਰ 'ਚ, ਤੇ ਸੈਂਟਰ ਦੀ ਜਿਹੜੀ ਕੈਬਨਿਟ ਹੈ, ਉਹਦੇ ਵਿੱਚ ਕਿਸੇ ਵੀ ਏਅਰਪੋਰਟ ਦਾ ਨਾਮ ਪਾਸ ਹੁੰਦਾ ਹੈ। ਉਹ ਹਲੇ ਸਾਨੂੰ ਆਫੀਸ਼ੀਅਲ ਕਨਫਰਮੇਸ਼ਨ ਨਹੀਂ ਆਈ, ਅਸੀਂ ਕਰ ਰਹੇ ਹਾਂ। ਉਨੀ ਦੇਰ ਤੱਕ, ਕਿਉਂਕਿ ਅਸੀਂ ਏਅਰਪੋਰਟ ਕੋਡ ਲੈਣਾ ਸੀ, ਏਅਰਪੋਰਟ ਕੋਡ ਲਈ ਏਅਰਪੋਰਟ ਦਾ ਨਾਮ ਹੋਣਾ ਜ਼ਰੂਰੀ ਹੈ। ਇਸ ਲਈ ਫਿਲਹਾਲ ਇਹਦਾ ਨਾਮ ਹਲਵਾਰਾ ਏਅਰਪੋਰਟ ਹੀ ਹੈ ਔਰ ਸਾਡਾ ਜਿਹੜਾ ਏਅਰਪੋਰਟ ਕੋਡ ਹੈ, ਉਹ ਵੀ HWR ਸਾਨੂੰ ਅਲਾਟ ਹੋ ਗਿਆ, ਕਿਉਂਕਿ ਜੇ ਉਹ ਨਾ ਅਲਾਟ ਹੁੰਦਾ ਤਾਂ ਕੋਈ ਵੀ ਕੰਮ ਨਹੀਂ ਹੋਣਾ। ਆਪਾਂ ਚੱਲਦੇ ਹਾਂ, ਹਲੇ ਸੈਰ ਹੋ ਜੂਗੀ, ਤੁਹਾਨੂੰ ਦਿਖਾਉਂਦੇ ਹਾਂ। ਹੁਣ ਇਸ ਤੋਂ ਬਾਅਦ ਸਾਰੇ ਆਪਾਂ ਚੱਲਦੇ ਹਾਂ, ਥੋੜੀ ਜਿਹੀ ਸੌਣਾ ਬਾਅਦ।